ਧੰਨ ਸਿੱਖੀ ਤੇ ਧੰਨ ਸਿੱਖ, ਜਿਨ੍ਹਾਂ ਦਾ ਸਿੱਖੀ ਨਾਲ ਪਿਆਰ ਹੋ ਗਿਆ, ਉਹ ਨਾ ਮਰਨੋਂ ਡਰੇ ਤੇ ਨਾ ਸੇਵਾ ਕਰਨੋਂ ਝਿਜਕੇ। ਸ਼ਰਮ, ਗੋਤ ਕਰਮ ਸਭ ਭੁੱਲ ਗਏ। ਭਾਈ ਜਿਉਣਾ ਗੁਰੂ ਜੀ ਦੀ ਭਾਲ ਵਿੱਚ ਵਿਆਕੁਲ ਹੋ ਗਿਆ। ਨੱਠਾ ਫਿਰਿਆ, ਆਵਾਜ਼ਾਂ ਮਾਰਦਾ ਰਿਹਾ। ਉਸ ਦੇ ਬੋਲ ਨਾਲ ਜੰਗਲ ਦੀ ਸੁੰਝਤਾ ਗੂੰਜ ਉੱਠਦੀ ਤੇ ਉਸ ਦੇ ਕੰਨਾਂ ਨੂੰ ਸੁਣਾਈ ਦਿੰਦੀ। ਉਹ ਗੁਰੂ ਜੀ ਦੀ ਭਾਲ ਕਰਦਾ ਹੋਇਆ ਡਿੱਗ ਪਿਆ। ਉਸ ਵੇਲੇ ਸ਼ਾਮ ਹੋਣ ਵਾਲੀ ਸੀ। ਉਸ ਦੇ ਮੂੰਹ ਘੁੱਟ ਪਾਣੀ ਪਾਉਣ ਵਾਲਾ ਵੀ ਕੋਈ ਨਹੀਂ ਸੀ। ਉਸ ਵੇਲੇ ਤਿੰਨ ਸਿੱਖ ਆ ਗਏ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਭਾਈ ਦਇਆ ਸਿੰਘ। ਉਹਨਾਂ ਨੇ ਦੇਖਿਆ, ਪਹਿਲਾਂ ਤਾਂ ਸਮਝਿਆ ਸ਼ਾਇਦ ਮਰਿਆ ਪਿਆ ਹੈ, ਪਰ ਜਦੋਂ ਨਬਜ਼ ਦੇਖੀ ਤਾਂ ਭਾਈ ਧਰਮ ਸਿੰਘ ਨੇ ਨਾਲ ਦੇ ਸਾਥੀਆਂ ਨੂੰ ਆਖਿਆ, ਜਿਉਂਦਾ ਹੈ, ਪਾਣੀ ਮੂੰਹ ਪਾਓ। ਭਾਈ ਮਾਨ ਸਿੰਘ ਨੇ ਛੱਪੜੀ ਵਿੱਚੋਂ ਕੱਪੜਾ ਭਿਉਂ ਕੇ ਭਾਈ ਜਿਉਣੇ ਦੇ ਮੂੰਹ ਉੱਤੇ ਨਿਚੋੜਿਆ ਤਾਂ ਉਹ ਇੱਕਦਮ ਹੋਸ਼ ਵਿੱਚ ਆ ਗਿਆ। ਉਸਨੇ ਪੁੱਛਿਆ, ਗੁਰੂ ਜੀ, ਗੁਰੂ ਜੀ। ਸ਼ਬਦ ਉਸ ਦੀ ਜ਼ੁਬਾਨੋਂ ਸੁਣ ਕੇ ਉਹਨਾਂ ਨੇ ਇੱਕ ਦੂਸਰੇ ਵੱਲ ਦੇਖਿਆ। ਉਹ ਵੀ ਗੁਰੂ ਜੀ ਨੂੰ ਲੱਭਦੇ ਹੋਏ ਵਿਆਕੁਲ ਹੋ ਰਹੇ ਸਨ। ਥਕੇਵਾਂ ਸੀ। ਗੁਰਮੁਖਾ, ਕੌਣ ਹੈ? ਭਾਈ ਦਇਆ ਸਿੰਘ ਨੇ ਪੁੱਛਿਆ। ਮੈਂ ਜਿਉਣਾ, ਬਲੋਲਪੁਰ ਤੋਂ ਜਿਉਣਾ, ਭਾਈ ਜਿਉਣੇ ਨੇ ਉੱਤਰ ਦਿੱਤਾ। ਤੁਸਾਂ ਗੁਰੂ ਜੀ ਨੂੰ ਦੇਖਿਆ? ਹਾਂ, ਦੇਖਿਆ। ਗੁਰੂ ਜੀ ਆਪ ਚੱਲ ਕੇ ਦਰਸ਼ਨ ਦੇਣ ਆਏ, ਪਰ ਮੈਂ ਮੰਦਭਾਗੀ ਸੇਵਾ ਨਾ ਕਰ ਸਕਿਆ। ਇਸ ਤੋਂ ਅੱਗੇ ਉਸਨੇ ਪੂਰਨ ਮਸੰਦ ਦੀ ਦੁਰਘਟਨਾ ਸੁਣਾਈ। ਕਿੱਧਰ ਨੂੰ ਗਏ ਸਨ? ਇੱਧਰ ਆਏ ਸੀ, ਮੈਨੂੰ ਪਠਾਣਾ ਨੇ ਫੜ ਲਿਆ। ਉਹ ਪੂਰੀ ਗੱਲ ਨਾ ਕਰ ਸਕਿਆ। ਉਸਨੇ ਫਿਰ ਪਾਣੀ ਮੰਗਿਆ। ਉਸ ਨੂੰ ਹੋਰ ਪਾਣੀ ਪਿਲਾਇਆ। ਮਾਨ ਸਿੰਘ ਨੇ ਕਿਸੇ ਜੰਗਲੀ ਬੂਟੀ ਦੇ ਪੱਤੇ ਮਲ ਕੇ ਫੱਕੀ ਦਿੱਤੀ ਤਾਂ ਕਿ ਉਹ ਠੀਕ ਹੋ ਕੇ ਰਤਾ ਖਲੋ ਜਾਵੇ। ਇੱਧਰ ਨੂੰ ਜਾਓ। ਜਿਉਣੇ ਨੇ ਦੱਖਣ ਵੱਲ ਹੱਥ ਕੀਤਾ। ਮੈਂ ਤਾਂ ਮਾਛੀਵਾੜੇ ਨੂੰ ਜਾਂਦਾ ਹਾਂ। ਯਾਦ ਆ ਗਿਆ ਕਿ ਉੱਥੇ ਪੰਜਾਬਾ ਤੇ ਗੁਲਾਬਾ ਮਸੰਦ ਹਨ। ਕੀ ਪਤਾ ਗੁਰੂ ਜੀ ਉੱਧਰ ਜਾਣ, ਪੁੱਛ ਦੇਖਣਾ। ਉਹ ਸ਼ਾਇਦ ਪੂਰਨ ਵਾਂਗ ਨਾ ਸ਼ੁਕਰੇ ਤੇ ਅਕਿਰਤਗੜ੍ਹ ਨਾ ਹੋਣ। ਗੱਲ ਤੇਰੀ ਠੀਕ ਏ, ਪਰ ਮਾਛੀਵਾੜਾ ਪਿੰਡ ਹੈ ਤਾਂ ਮੁਸਲਮਾਨਾਂ ਦਾ। ਕਈ ਕੱਟੜ ਮੁਸਲਮਾਨ ਤੇ ਤੁਰਕਾਂ ਦੇ ਸਹਾਇਕ ਹਨ। ਤੁਸੀਂ ਵੀ ਸਾਡੇ ਨਾਲ ਚੱਲੋ। ਮੈਂ ਹੌਲੀ ਤੁਰਾਂਗਾ। ਤੁਸੀਂ ਦੱਖਣ ਵਾਲੇ ਵੱਲੋਂ ਹੋ ਕੇ ਮੁੜ ਪੱਛਮ ਵੱਲ ਮੁੜਨਾ। ਮੈਂ ਸਿੱਧਾ ਚੱਲਦਾ ਹਾਂ, ਰਾਹ ਵਿੱਚ ਮੇਲ ਹੋ ਜਾਏਗਾ। ਤੁਸੀਂ ਇੱਧਰ ਲੱਭ ਆਓ। ਭਾਈ ਜਿਉਣੇ ਦੇ ਸਿੱਖੀ ਪਿਆਰ ਤੇ ਉਸ ਦੀ ਹਿੰਮਤ ਦੀ ਦਾਦ ਦਿੱਤੀ। ਉਸ ਦੇ ਦੱਸਣ ਤੇ ਤਿੰਨੇ ਸਿੰਘ ਚੱਲ ਪਏ। ਉੱਪਰੋਂ ਹਨੇਰਾ ਹੁੰਦਾ ਜਾਂਦਾ ਸੀ। ਦਿਨ ਬਹੁਤ ਥੋੜਾ ਰਹਿ ਗਿਆ ਸੀ। ਤਿੰਨੇ ਗੁਰਸਿੱਖ ਗੁਰੂ ਸਾਹਿਬ ਜੀ ਨੂੰ ਭਾਲਦੇ ਹੋਏ ਉਹਨਾਂ ਹੀ ਝਾੜਾਂ ਵਿੱਚ ਅੱਪੜ ਗਏ ਜਿੱਥੇ ਗੁਰੂ ਜੀ ਬਿਰਾਜੇ ਸਨ। ਦੇਖਿਆ ਝਾੜੀ ਉੱਤੇ ਗੁਰੂ ਸਾਹਿਬ ਜੀ ਦੀ ਬਸਤਰ ਦੀ ਲੀਰ ਸੀ। ਕੁਝ ਕਪੜਾ ਸਵਾਰ ਕੇ ਪਾਇਆ ਤੇ ਧਰਤੀ ਉੱਤੇ ਕਿਰਪਾਨ ਦੀ ਨੋਕ ਨਾਲ ਅੱਖਰ ਲਿਖੇ ਸਨ।
ਗੁਰੂ ਜੀ ਇੱਥੇ ਆਏ? ਖੁਸ਼ੀ ਨਾਲ ਤਿੰਨਾਂ ਨੇ ਕਿਹਾ ਤੇ ਪੈੜ ਨੱਪ ਕੇ ਚੱਲ ਪਏ। ਪਰ ਬਦਕਿਸਮਤੀ ਨਾਲ ਹਨੇਰਾ ਹੋ ਗਿਆ। ਫਿਰ ਵੀ ਤੁਰਦੇ ਗਏ, ਲੱਭਦੇ ਗਏ ਆਪਣੇ ਗੁਰੂ ਮਹਾਰਾਜ ਸਾਹਿਬ ਜੀ ਨੂੰ। ਮਸੰਦ ਪੂਰਨ ਦੀ ਪਤਨੀ ਦੁਰਗੀ ਨੂੰ ਵਾਹਿਗੁਰੂ ਨੇ ਇੱਕ ਵਾਰ ਬਚਾ ਦਿੱਤਾ। ਉਸਨੇ ਘਰ ਦੇ ਬੂਹੇ ਬੰਦ ਕਰ ਲਏ ਤੇ ਮਰਾਸੀ ਮੇਰੂ ਨੂੰ ਹਜ਼ਾਰ ਹਜ਼ਾਰ ਗਾਲ ਕੱਢੀ। ਉਹ ਵੀ ਚਲਿਆ ਗਿਆ। ਦੁਰਗੀ ਨੂੰ ਜੋਸ਼ ਆ ਗਿਆ। ਉਸ ਦੇ ਅੰਦਰ ਅਣਖ ਤੇ ਧਰਮ ਮਿਲ ਕੇ ਜਾਗੇ। ਉਹ ਦੁਰਗਾ ਦਾ ਰੂਪ ਬਣਨ ਲੱਗੀ। ਕ੍ਰੋਧ ਦਾ ਕਾਂਬਾ ਉਸ ਦੇ ਸਰੀਰ ਨੂੰ ਆਇਆ। ਉਸਨੇ ਹੇਠਾਂ ਆ ਕੇ ਸਦਰ ਦਰਵਾਜ਼ਾ ਵੀ ਬੰਦ ਕਰ ਦਿੱਤਾ। ਬੰਦ ਕਰਕੇ ਪੌੜੀਆਂ ਦਾ ਬੂਹਾ ਮਾਰਦੀ ਹੋਈ ਉੱਪਰ ਚਲੀ ਗਈ। ਉਸਨੇ ਲੱਕੜਾਂ ਪਾੜਨ ਵਾਲਾ ਕੁਹਾੜਾ ਕੋਲ ਰੱਖ ਲਿਆ। ਜੇ ਆਏਗਾ ਉਸ ਦਾ ਸਿਰ ਪਾੜ ਦਿਆਂਗੀ। ਪਰ ਜਦੋਂ ਉਸਨੇ ਆਪਣੇ ਪਤੀ ਪੂਰਨ ਤੇ ਬੱਚਿਆਂ ਵੱਲ ਧਿਆਨ ਕੀਤਾ ਤਾਂ ਘਬਰਾ ਗਈ। ਉਸ ਨੂੰ ਮਾਰ ਦੇਣਗੇ। ਉਸਨੇ ਪੂਰਨ ਬਾਬਤ ਸੋਚਿਆ। ਗੁਰੂ ਤੋਂ ਬੇਮੁਖ ਹੋਇਆ। ਐਸਾ ਹੋਣਾ ਹੀ ਸੀ। ਉਸਦੇ ਮਨ ਦੀ ਆਵਾਜ਼ ਆਈ, ਉਸ ਨੂੰ ਕੈਦ ਤੋਂ ਛੁਡਾ। ਉਹ ਤਾਂ ਉਹਦੀ ਆਤਮਾ ਬੋਲੀ, ਨਹੀਂ ਛੁਡਾ ਸਕਦੀ, ਐਨੀ ਕੀਮਤ ਨਹੀਂ ਦੇ ਸਕਦੀ। ਵੈਰੀ ਮੇਰੇ ਧਰਮ ਦੇ ਭੁੱਖੇ ਹਨ, ਮੈਂ ਧਰਮ ਨਹੀਂ ਛੱਡ ਸਕਦੀ। ਉਹ ਆਪਣੇ ਮਨ ਨਾਲ ਝੇੜੇ ਕਰਦੀ ਰਹੀ। ਉਸ ਨੂੰ ਬੱਚੇ ਯਾਦ ਆਏ। ਇੱਕ ਔਰਤ ਜੇ ਪਤੀ ਦਾ ਖਿਆਲ ਛੱਡ ਵੀ ਦੇਵੇ, ਬੱਚਿਆਂ ਦਾ ਖਿਆਲ ਨਹੀਂ ਛੱਡ ਸਕਦੀ। ਮਮਤਾ ਇੱਕ ਵਲਵਲਾ ਬਣ ਕੇ ਉਸਦੇ ਮੂੰਹ ਨੂੰ ਆ ਜਾਂਦੀ ਹੈ। ਮੇਰੇ ਬੱਚੇ। ਉਸਦੇ ਦੋ ਬੱਚੇ ਸਨ, ਇੱਕ ਕੁੜੀ ਤੇ ਇੱਕ ਮੁੰਡਾ। ਦੋਵੇਂ 7 ਤੇ 9 ਸਾਲਾਂ ਦੇ ਸਨ। ਉਹ ਛੱਡ ਤਾਂ ਚੰਗੀ ਥਾਂ ਆਈ, ਫਿਰ ਵੀ ਦਿਲ ਧੜਕਦਾ ਰਿਹਾ। ਉਹ ਗਲੀ ਵਾਲੇ ਪਾਸੇ ਆ ਗਈ। ਉੱਪਰੋਂ ਹੇਠਾਂ ਦੇਖਣ ਲੱਗੀ। ਹੇਠਾਂ ਨਜ਼ਰ ਮਾਰਦੇ ਸਾਰ ਇੱਕਦਮ ਪਿੱਛੇ ਹਟ ਗਈ, ਕਿਉਂਕਿ ਗਲੀ ਵਿੱਚ ਮੁਗਲ ਹੀ ਮੁਗਲ ਸਨ, ਨੰਗੀਆਂ ਤਲਵਾਰਾਂ। ਉਹ ਪਿੰਡ ਵਿੱਚ ਵੜ ਕੇ ਫਿਰ ਰਹੇ ਸਨ। ਨੰਗੀਆਂ ਤਲਵਾਰਾਂ ਦੇਖ ਕੇ ਉਸ ਨੂੰ ਪੂਰਨ ਚੇਤੇ ਆਇਆ। ਇੱਕ ਪਲ ਵਿੱਚ ਮੁੜ ਬੱਚੇ ਯਾਦ ਆਏ। ਜੇ ਦੁਸ਼ਟਾਂ ਨੇ ਮੇਰੇ ਬੱਚੇ ਮਾਰ ਦਿੱਤੇ ਤਾਂ ਕੀ ਬਣੇਗਾ? ਮੈਂ ਜਾਵਾਂ? ਉਹ ਸੋਚਣ ਲੱਗੀ। ਉਸਨੇ ਗਲੀ ਵਿੱਚ ਮੁੜ ਝਾਤੀ ਮਾਰੀ। ਉਸ ਵੇਲੇ ਮੁਗਲ ਪਠਾਣ ਅੱਗੇ ਲੰਘ ਗਏ ਸੀ ਤੇ ਬੁੱਢੇ ਸ਼ੰਕਰ ਨੂੰ ਤੱਕਿਆ। ਉਹ ਹੌਲੀ-ਹੌਲੀ ਪੈਰ ਪੁੱਟਦਾ ਜਾ ਰਿਹਾ ਸੀ ਤੇ ਰੁਕ ਕੇ ਉਸਨੇ ਪੂਰਨ ਦੇ ਮਕਾਨ ਵੱਲ ਤੱਕਿਆ। ਚਾਚਾ ਜੀ, ਦੁਰਗੀ ਨੇ ਆਵਾਜ਼ ਦਿੱਤੀ। ਐ ਸ਼ੰਕਰ ਨੇ ਉੱਪਰ ਦੇਖਿਆ। ਸ਼ੰਕਰ ਨੇ ਉੱਪਰ ਦੇਖਿਆ ਤੇ ਦੁਰਗੀ ਨੂੰ ਇਸ਼ਾਰਾ ਕੀਤਾ ਕਿ ਉਹ ਹੇਠਾਂ। ਦੁਰਗੀ ਕਾਹਲੀ ਕਾਹਲੀ ਹੇਠਾਂ ਆ ਗਈ। ਦਰਵਾਜ਼ਾ ਖੋਲ੍ਹਿਆ ਤੇ ਸ਼ੰਕਰ ਨੂੰ ਅੰਦਰ ਵਾੜ ਕੇ ਬੂਹਾ ਬੰਦ ਕਰ ਦਿੱਤਾ। ਬੇਟੀ, ਸ਼ੰਕਰ ਬੋਲਿਆ, ਦੱਸੋ। ਦੁਰਗੀ ਨੇ ਧਿਆਨ ਕੀਤਾ, ਮੈਂ ਪੂਰਨ ਕੋਲ ਆਇਆ ਹਾਂ। ਉਹਨਾਂ ਦਾ ਕੀ ਹਾਲ ਹੈ? ਹਾਲ ਕੁਝ ਨਾ ਪੁੱਛੋ, ਬੁਰਾ ਹਾਲ ਹੈ। ਪਰ ਕੀ? ਕੋਈ ਚਾਰਾ ਵੀ ਨਹੀਂ ਉਸ ਨੂੰ ਬਾਹਰ ਕੱਢਣ ਦਾ। ਕਿਸੇ ਨਾਲ ਗੱਲ ਕਰਨੀ ਸੀ। ਗੱਲ ਤਾਂ ਕੀਤੀ ਏ, ਫਿਰ ਰੁਪਈਆ ਮੰਗਦੇ ਹਨ ਜਲਾਦ। ਕਿੰਨਾ? 1000, ਚਾਂਦੀ ਦਾ 1000 ਰੁਪਈਆ। ਕੌਣ ਲਵੇਗਾ? ਬੰਦੀਖਾਨੇ ਦੇ ਰਾਖੇ ਦਿਲਾਵਰ ਖਾਨ। ਉਸ ਦੀ ਚਿੰਤਾ ਨਹੀਂ, ਉਸ ਨੂੰ ਫੌਜਦਾਰ ਨਾਲ ਲੈ ਕੇ ਬਾਹਰ ਚਲੇ ਗਏ ਹਨ, ਪਰ ਜਦੋਂ ਆਇਆ ਤਾਂ ਬਦਲਾ ਲਵੇਗਾ। ਪਹਿਲਾਂ ਪੂਰਨ ਨੂੰ ਛੁਡਾਈਏ। ਦੱਸੋ, ਰੁਪਈਆ ਦਿਓ। ਕਿੰਨਾ?
1000 ਹੁਣੇ ਆ ਜਾਏਗਾ, ਫਿਰ ਕਿਧਰੇ ਨੱਸ ਜਾਣਾ 4 ਦਿਨ ਲਈ। ਸ਼ੰਕਰ ਉੱਤੇ ਦੁਰਗੀ ਨੂੰ ਭਰੋਸਾ ਸੀ, ਕਿਉਂਕਿ ਉਸ ਦਾ ਚਾਚਾ ਲੱਗਦਾ ਸੀ ਤੇ ਰਿਸ਼ਤੇਦਾਰ ਸੀ। ਠਹਿਰੋ, ਆਖ ਕੇ ਦੁਰਗੀ ਅੰਦਰ ਗਈ। ਉਸਨੇ 1000 ਰੁਪਏ ਦੀ ਥੈਲੀ ਲਿਆ ਕੇ ਸ਼ੰਕਰ ਨੂੰ ਦਿੱਤੀ ਤੇ ਆਖਿਆ, ਚਾਚਾ ਜੀ, ਉਹ ਆ ਜ਼ਰੂਰ ਜਾਣ, ਜੇ ਹੋਰ ਰੁਪਈਏ ਦੀ ਲੋੜ ਹੋਈ ਤਾਂ ਲੈ ਜਾਣਾ। ਤੂੰ ਇਕੱਲੀ ਏ, ਹੋਰ ਕੀ ਕਰਾਂ, ਮੈਨੂੰ ਧੋਖੇ ਨਾਲ ਘਰ ਲਿਆਂਦਾ ਗਿਆ। ਗੁਰੂ ਮਹਾਰਾਜ ਮਿਹਰ ਕੀਤੀ, ਨਹੀਂ ਤੇ। ਸ਼ੰਕਰ ਚਲਾ ਗਿਆ। ਉਸ ਨੂੰ ਪੂਰਨ ਨੇ ਭੇਜਿਆ ਸੀ। ਪੂਰਨ ਮਸੰਦ ਨੂੰ ਬੰਦੀਖਾਨੇ ਵਿੱਚ ਪੁੱਜਦਿਆਂ ਹੀ ਕੁਝ ਗਿਆਨ ਹੋਇਆ ਕਿ ਅਕਿਰਤਘਣ ਬਣਨ ਵਾਲੇ ਨਾਲ ਕੀ ਬੀਤਦੀ ਏ, ਗਦਾਰ ਤੇ ਅਧਰਮੀ ਪਾਪੀ ਪੁਰਸ਼ਾਂ ਨੂੰ ਕਿਵੇਂ ਅਕਾਲ ਪੁਰਖ ਕਸ਼ਟ ਦਿੰਦਾ ਹੈ ਤੇ ਉਹਨਾਂ ਨੂੰ ਸਿੱਖਿਆ ਦਿੰਦਾ ਹੈ। ਬੰਦੀਖਾਨਾ ਗੰਦਾ ਸੀ, ਹਨੇਰਾ, ਇਹ ਵੀ ਨਹੀਂ ਸੀ ਪਤਾ ਲੱਗਦਾ ਕਿ ਕੀ ਕੁਝ ਅੰਦਰ ਸੀ। 3-4 ਘੰਟੇ ਕੱਟਣ ਪਿੱਛੋਂ ਉਸਨੇ ਰੋਣਾ ਤੇ ਚੀਕਣਾ ਸ਼ੁਰੂ ਕਰ ਦਿੱਤਾ। ਉਸ ਦੀ ਆਵਾਜ਼ ਸੁਣ ਕੇ ਇੱਕ ਬੰਦਾ ਆਇਆ। ਉਸਨੇ ਉੱਚੀ ਸਾਰੀ ਕਿਹਾ, ਕਿਉਂ ਰੋਂਦਾ ਏ? ਮੇਰੇ ਕੋਲੋਂ ਜੋ ਕੁਝ ਲੈਣਾ ਏ ਲੈ ਲਓ, ਰੁਪਈਆ ਦੇਵਾਂਗਾ, ਬੋਲੋ ਜਿੰਨਾ ਲੈਣਾ ਏ। ਉਸ ਦੀ ਗੱਲ ਸੀ 1000। ਉਸ ਦੇ ਮੂੰਹੋਂ ਨਿਕਲ ਗਿਆ। ਉਹ ਜੈਸਾ ਬੰਦਾ ਸੀ ਵੈਸੀ ਤੇ ਪੂਰਨ ਨੇ ਉਸ ਨੂੰ ਕਿਹਾ, ਜਾ ਸ਼ੰਕਰ ਨੂੰ ਸੱਦ ਕੇ ਲਿਆ। ਪੂਰਨ ਨੇ ਚਾਚੇ ਸ਼ੰਕਰ ਦਾ ਪਤਾ ਦਿੱਤਾ, ਉਹ ਉਸ ਨੂੰ ਸੱਦ ਲਿਆਇਆ ਤੇ ਸ਼ੰਕਰ ਨੂੰ ਪੂਰਨ ਨੇ ਆਖਿਆ ਕਿ ਚਾਚਾ, ਘਰ ਜਾ ਤੇ ਦੁਰਗੀ ਕੋਲੋਂ 1000 ਰੁਪਈਆ ਲਿਆ ਕੇ ਇਸ ਨੂੰ ਦੇ, ਮੈਂ ਬਹੁਤ ਤੰਗ ਆਂ, ਮਰ ਜਾਵਾਂਗਾ। ਸ਼ੰਕਰ ਘਰ ਨੂੰ ਆ ਗਿਆ। ਰੁਪਈਆ ਲੈ ਕੇ ਬੰਦੀਖਾਨੇ ਦੇ ਬੂਹੇ ਅੱਗੇ ਗਿਆ ਤੇ ਉਸਨੇ ਦੱਸੇ ਬੰਦੇ ਨੂੰ ਰੁਪਈਆ ਫੜਾ ਦਿੱਤਾ। ਉਸਨੇ ਕੁੰਜੀ ਲਾ ਕੇ ਬੰਦੀਖਾਨਾ ਖੋਲ੍ਹ ਦਿੱਤਾ। ਪੂਰਨ ਬਾਹਰ ਆਇਆ। ਉਸ ਨੂੰ ਐਉਂ ਲੱਗਾ ਜਿਵੇਂ ਉਸ ਦਾ ਨਵਾਂ ਜਨਮ ਹੋਇਆ ਹੈ। ਉਹ ਮੌਤ ਦੇ ਖੂਹ ਵਿੱਚ ਡਿੱਗਾ ਸੀ, ਪਰ ਜਾਨ ਬਚ ਗਈ, ਜਦੋਂ ਕਿ ਉਸ ਨੂੰ ਜੀਵਨ ਦੀ ਆਸ ਨਹੀਂ ਸੀ। ਪੂਰਨ ਕਾਹਲੀ ਨਾਲ ਬੰਦੀਖਾਨਿਓਂ ਨਿਕਲ ਗਿਆ। ਉਸ ਦੇ ਨਾਲ ਚਾਚਾ ਸ਼ੰਕਰ ਵੀ ਘਰ ਵੱਲ ਮੁੜ ਆਇਆ। ਪੂਰਨ ਜਦੋਂ ਘਰ ਨੂੰ ਤੁਰਿਆ ਆਉਂਦਾ ਸੀ ਤਾਂ ਉਸ ਨੂੰ ਗੁਰੂ ਮਹਾਰਾਜ ਯਾਦ ਆਏ। ਉਸਨੇ ਬੰਦੀਖਾਨੇ ਵਿੱਚ ਵੀ ਬੜਾ ਪਛਤਾਵਾ ਕੀਤਾ। ਪਛਤਾਵਾ ਕਰਦਾ ਹੋਇਆ ਉਹ ਆਪਣੇ ਘਰ ਦੇ ਬੂਹੇ ਅੱਗੇ ਆ ਗਿਆ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।